ਹਾਂਜੀ, welcome ਹੈ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਸੋ ਅੱਜ ਆਪਣੀ september ਮਹੀਨੇ ਦੀ ਪੋਸ਼ਣ ਮਾਹ ਦੀ ਕਿਹੜੇ ਕਿਹੜੀ ਐਕਟੀਵਿਟੀਜ਼ ਨੇ, ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਅੱਜ ਤਰੀਕ ਹੈਗੀ ਹੈ ਉੱਨੀ ਨੌ ਪੱਚੀ, ਦਿਨ ਸ਼ੁੱਕਰਵਾਰ। ਦੇਖੋ ਕਿਹੜੇ ਕਿਹੜੀਆਂ ਐਕਟੀਵਿਟੀਜ਼ ਨੇ। ਮਤਲਬ father led complementary feeding recipe competition, ਪਿਤਾ ਦੀ ਅਗਵਾਈ ਹੇਠ ਪੂਰਕ ਖੁਰਾਕ ਵਿਅੰਜਨ ਪਕਵਾਨ ਮੁਕਾਬਲੇ। ਮਤਲਬ ਅੱਗੇ ਆਪਾਂ ਇਹ 'ਚ ਮਦਰਸ ਨੂੰ ਇਨਵੋਲਵ ਕਰਦੇ ਸੀਗੇ, ਠੀਕ ਹੈ, ਵੀ ਆਪਾਂ ਮਾਵਾਂ ਨੂੰ ਇਨਵੋਲਵ ਕਰਦੇ ਸੀ ਕਿ ਉਹਨਾਂ ਨੇ ਖਾਣਾ ਬਣਾਉਣਾ, ਉਹਨਾਂ ਦੇ ਕੰਪੀਟੀਸ਼ਨ ਕਰਾਉਂਦੇ ਸੀ। ਹੁਣ ਇਹ ਚੀਜ਼ ਆਪਾਂ ਕਿਹਦੀ ਅਗਵਾਈ 'ਚ ਕਰਾਉਣੀ ਹੈ? ਉਹਨਾਂ ਦੇ ਫਾਦਰ ਦੀ ਅਗਵਾਈ ਦੇ ਵਿੱਚ, ਠੀਕ ਹੈ। ਮਤਲਬ ਉਹੀ ਕੰਪਲੀਮੈਂਟਰੀ ਫੂਡ ਜਿਹਦੇ ਵਿੱਚ ਸਾਰੇ ਤਰ੍ਹਾਂ ਦੀ ਪੂਰਕ ਖੁਰਾਕ ਹੋਵੇ, ਸਾਰੇ ਵਿਟਾਮਿਨਸ, ਪ੍ਰੋਟੀਨ, ਮਿਨਰਲਸ ਹੋਣ, ਔਰ ਉਸ ਤੋਂ ਇਲਾਵਾ ਜਿਵੇਂ ਜਿਹੜਾ ਬੱਚਾ ਛੇ ਮਹੀਨੇ ਤੋਂ ਬਾਅਦ ਫੀਡ ਸਟਾਰਟ ਕਰਦਾ, ਉਹਦੇ ਲਈ ਵੀ ਪੋਸ਼ਕ ਤੱਤ ਉਹਦੇ ਵਿੱਚ ਸਾਰੇ ਹੋਣ। ਫਿਰ ਹੈ ਪੋਸ਼ਣ ਤੇ ਪਿਤਾ ਦੀ ਅਗਵਾਈ ਹੇਠ ਭਾਈਚਾਰਕ ਵਾਅਦੇ। ਭਾਈਚਾਰਕ ਵਾਅਦੇ, ਉਹੀ ਪਲੈਜ ਲੈਣੀ, ਠੀਕ ਹੈ, ਜਿਹੜੇ ਤੁਸੀਂ ਪਹਿਲੇ ਦਿਨ ਲੈਤੀ ਸੀ, ਸੇਮ ਪਲੈਜ ਵੀ ਲੈ ਸਕਦੇ ਹੋ। ਸੋ ਇਹ ਐਕਟੀਵਿਟੀ ਸਭ ਨੇ ਜਿਹੜੀ ਹੈਗੀ ਹੈ ਜ਼ਰੂਰ ਕਰਨੀ ਹੈ, ਔਰ ਕਾਰਵਾਈ ਵੀ ਜਿਹੜੀ ਹੈਗੀ ਹੈ ਉਹ ਸਾਰਿਆਂ ਨੇ ਜ਼ਰੂਰ ਪਾਣੀ ਹੈ, ਠੀਕ ਹੈ ਜੀ। Thank you.